ਬੜੀ ਮੁਸ਼ਕਲ ਵਿਚਾਰਾ, ਪਤਾ ਨਹੀਂ ਕਿਸ ਤਰ੍ਹਾਂ ਬਚਿਆ, ਗਾਡਰ ਨਹੀਂ
ਜੇ ਕੁਤੈ ਓਕੜਾ ਗਾਡਰ ਟੁੱਟੀ ਜਾਏ।
ਮਾਲਕ ਹੀ ਹੁੰਦਾ ਰੱਖਣ ਵਾਲਾ ਜੀ।
ਸਾਹਿਬ ਜੀ, ਪਾਣੀ ਪਿਲਾਈਏ ਕੋਈ?
ਨਾ, ਬਸ ਹੁਣੇ ਪੀਤਾ ਪਾਣੀ। ਭਰਾ ਕਿਹੜਾ?
ਇਸੇ ਮੰਜੇ ਸੁੱਤੇ ਦਾ ਹੈ। ਰਾਤੀ 2 ਵਜੇ ਦੀ ਗੱਲ ਹੈ, 2-2:30 ਵਜੇ ਨੀ।
ਆਵਾਜ਼ ਤੁਹਾਡੀ। ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਇੱਥੋਂ ਦੇ?
ਪਿੰਡ ਖਰਕੜਾ ਠੁਠੂਵਾਲ।
ਇੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ ਰਹਿਣ ਵਾਲੇ।
ਇਹ ਦੇਖਿਆ ਕਿ ਤੁਹਾਡੇ ਪਿੰਡ ਦੇ ਜਿਹੜਾ ਇਹ ਪਰਿਵਾਰ ਹੈਗਾ, ਕਾਫੀ ਮਾੜੀ ਹਾਲਾਤ ਹੈ ਇਹਨਾਂ ਦੇ, ਛੱਤ ਵੀ ਡਿੱਗ ਗਈ ਹੈ।
ਹਾਂਜੀ।
ਕੀ ਲੱਗਦਾ, ਸਰਕਾਰ ਨੇ ਕਦੇ ਇਹਨਾਂ ਤੇ ਧਿਆਨ ਨਹੀਂ ਦਿੱਤਾ?
ਸਰ, ਪਹਿਲੇ ਤੇ ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਆਪਣੇ ਸਰਪੰਚ ਸਾਹਿਬ ਨੇ ਇਹਦਾ ਫਾਈਲ ਭਰੀ, ਗ੍ਰਾਂਟ ਮਨਜ਼ੂਰ ਵੀ ਹੋਇਆ, ਫਾਈਲ ਨੰਬਰ ਵੀ ਆਇਆ ਦਾ ਇਹਦਾ, ਲੇਕਿਨ ਕਿਸੇ ਨੇ ਗੌਰ ਨਹੀਂ ਕੀਤੀ ਸਰਕਾਰ ਨੇ। ਸਾਡੀ ਇਹੋ ਬੇਨਤੀ ਹੈ, ਸਰਕਾਰ ਮੌਕੇ ਦੀਆਂ ਇਹਦੀ ਗੌਰ ਕਰਨ, ਪੈਸੇ ਦਿੱਤੇ ਜਾਣ ਜਿਹੜੇ ਗ੍ਰਾਂਟ ਦੇ ਬਣਦੇ ਨੇ, ਤੇ ਚਲੋ ਆਪਣਾ ਲੈਂਟਰ ਲੂੰਟਰ ਪਾ ਕੇ ਆਪਣਾ ਗੁਜ਼ਾਰਾ ਕਰ ਲੈਣ। ਗਰੀਬ ਪਰਿਵਾਰ ਹੈ, ਮਜ਼ਦੂਰ ਬੰਦੇ ਨੇ, ਚਲੋ ਆਪਣਾ ਰਾਸ਼ਨ ਪਾਣੀ ਪੂਰਾ ਹੁੰਦਾ ਮਜ਼ਦੂਰੀ ਨਾਲ। ਤੇ ਬ੍ਰਦਰ ਇਹਨਾਂ ਦਾ ਸਾਰਾ ਅੰਦਰ ਹੀ ਆ।
ਕਹਿੰਦੇ ਇਹਨਾਂ ਦਾ ਬ੍ਰਦਰ ਵੀ ਅੰਦਰ ਸੀਗਾ?
ਪਿੰਡ ਵਾਲੇ, ਮਹੱਲੇ ਵਾਲੇ ਉਸਲੇ ਰਾਤ ਜਦੋਂ 2:30 ਵਜੇ ਆਵਾਜ਼ ਆਈ ਮਕਾਨ ਦੀ, ਬਾਹਰ ਨਿਕਲੀ, ਸਾਰਿਆਂ ਰੌਲੀ ਰਾਲੀ ਪਾਈ ਤੇ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਜੀ। ਸਾਰਾ ਦਬੋਇਆ, ਸਿਰਫ ਇੱਕ ਮੂੰਹ ਇਹਦਾ ਬਾਹਰ ਹੀ ਬਾਹਰ।
ਲੱਗਦਾ ਨਹੀਂ ਸਰਕਾਰਾਂ ਦੇ ਜਿਹੜੇ ਦਾਅਵੇ ਜਾਂ ਵਾਅਦੇ ਨੂੰ ਖੋਖਲੇ ਹੀ ਨੇ, ਮਤਲਬ, ਹਕੀਕਤ ਦੇ ਵਿੱਚ?
ਸਰਕਾਰਾਂ ਦੀ ਦੇਖੋ ਜੀ, ਹੁਣ ਸਭ ਕੁਛ ਅਸੀਂ ਤੇ ਦੱਸ ਦਿੱਤਾ ਤੁਹਾਨੂੰ, ਫਾਈਲ ਭਰੇ, ਫਾਰਮ ਸਰਕਾਰ ਨਹੀਂ ਕਰੇ, ਹੁਣ ਸਰਕਾਰ ਦੇਖੇ ਵੀ ਹੁਣ ਕੀ ਕਰਨਾ ਚਾਹੀਦਾ ਇਹਦਾ।
ਬਲਵੀਰ ਚੰਦ।
ਕਿਹੜਾ ਪਿੰਡ ਹੈਗਾ?
ਠੁਠੂਵਾਲ ਖਰਕੜਾ।
ਕੀ ਗੱਲਬਾਤ ਹੋਈ ਜਿਹੜਾ ਮਕਾਨ ਡਿੱਗਿਆ?
ਇਹ ਸਰ, ਬਰਸਾਤ ਚੱਲਣ ਡਈ, ਪਾਣੀ, ਬਾਰਿਸ਼ਾਂ, 2 ਦਿਨ ਹੋਈ ਆ ਬਾਰਿਸ਼ ਹੁੰਦੀ। ਹਾਂਜੀ, ਉਹਦੇ ਹਿਸਾਬ ਨਾਲ ਅਸੀਂ ਰਾਤ 2:30 ਵਜੇ ਬਾਹਰ ਬੈਠੇ, ਉਹਦੇ ਘੰਟੇ ਮਗਰੋਂ ਮਕਾਨ ਡਿੱਗ ਪਿਆ। ਅੱਗੇ ਵੀ ਸਰ, ਜਦੋਂ ਬਰਸਾਤਾਂ ਹੁੰਦੀਆਂ ਤੇ ਸਾਨੂੰ ਇਹੀ ਪਰੇਸ਼ਾਨੀ ਰਹਿੰਦੀ ਸੀ ਵੀ ਮਕਾਨ ਬਸ ਡਿੱਗਣ ਵਾਲਾ ਹੀ ਹੈ, ਡਿੱਗਣਾ। ਸਰ, ਔਰ ਅੱਜ ਤੱਕ ਕਿਸੇ ਨੇ ਸਾਡੇ ਨਹੀਂ ਦੇਖਿਆ। ਇਹ ਸਾਡੇ ਸਰਪੰਚ ਸਾਹਿਬ ਠੁਠੂਵਾਲ ਖਰਕੜੇ ਦੇ ਨੇ। ਹੁਣ ਸਾਡੀ ਇਹਨਾਂ ਫਾਈਲ ਲਾਈ ਸੀ, ਸਾਡੇ ਫਾਈਲ 'ਚ ਨੰਬਰ ਵੀ ਆਇਆ, ਪਰ ਅਜੇ ਤੱਕ ਸਾਨੂੰ ਗ੍ਰਾਂਟ ਨਹੀਂ ਮਿਲੀ। ਸਾਡੀ ਸਰ ਜਨਮ ਭੂਮੀ ਇੱਥੋਂ ਦੀ ਹੈ, ਬਚਪਨ ਹੀ ਇੱਥੇ ਗੁਜ਼ਰਿਆ ਸਾਡਾ।
ਕੀ ਲੱਗਦਾ ਗ੍ਰਾਂਟ ਕਿਉਂ ਨਹੀਂ ਮਿਲ ਰਹੀ ਜੇ ਪਾਸ ਹੋਈ?
ਪਤਾ ਨਹੀਂ ਸਾਰੇ ਕੋਈ ਅਫਸਰਾਂ ਦੇ ਜਾਂ ਕੋਈ ਕੀ ਕਾਰਨ ਹੈ ਸਰ, ਅਜੇ ਤੱਕ ਨਹੀਂ ਮਿਲੀ।
ਫਿਰ ਬੱਚਿਆਂ ਨਾਲ ਤੁਸੀਂ ਕਿੱਥੇ ਸੁੱਤੇ ਸੀਗੇ ਜਿਸ ਦਿਨ ਮਕਾਨ ਡਿੱਗਿਆ?
ਹਾਂਜੀ, ਹਾਂਜੀ, ਪਰਲੀ ਸਾਈਡ ਕੱਚਾ ਮਕਾਨ ਆ, ਉਹ ਵੀ ਮਾੜਾ ਜਿਹਾ, ਉਹਦੇ ਉੱਤੇ ਅਜੇ ਵੀ ਉੱਧਰ ਵੀ ਥੰਮੀਆਂ ਥੁੰਮੀਆਂ ਲਾਈਆਂ ਅੱਜ।
ਇੱਧਰ ਵੀ ਕੋਈ ਸੁੱਤਾ ਪਿਆ ਸੀਗਾ?
ਹਾਂਜੀ, ਹਾਂਜੀ, ਇੱਧਰ ਛੋਟਾ ਭਰਾ ਸੁੱਤੇ ਸੀ। ਹਾਂ।
ਫਿਰ?
ਹਾਂਜੀ, ਉਹ ਬੜੇ ਹਿਸਾਬ ਨਾਲ ਅਸੀਂ ਕੱਢਿਆ ਬਾਹਰ, ਸੱਟਾਂ ਸੁੱਟਾਂ ਵੀ ਲੱਗ ਗਈਆਂ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਸਰ, ਸਾਨੂੰ ਗ੍ਰਾਂਟ ਦਿੱਤੀ ਜਾ, ਅਸੀਂ ਵੀ ਕੋਈ ਮਕਾਨ ਮਾੜਾ ਮੋਟਾ ਛੱਤ ਪਾ ਲਈਏ।
ਸ਼ਿਵਾ ਜੀ, ਕੀ ਗੱਲਬਾਤ ਹੋਈ ਹੈ? ਤੁਹਾਡੇ ਸੱਟਾਂ ਸੁੱਟਾਂ ਲੱਗੀਆਂ ਜਿਹੜੀਆਂ?
ਹਮਾਰੇ ਬਰਸਾਤ ਵਿੱਚ ਮੈਂ ਅੰਦਰ ਸੁੱਤੇ ਸੀ ਤੇ 2:30 ਵਜੇ ਮਕਾਨ ਡਿੱਗ ਪਿਆ।
ਫਿਰ?
ਫਿਰ ਮਹੱਲੇ ਦੇ ਭਰਾ ਪਿਆ, ਇਹਨਾਂ ਬਾਹਰ ਕੱਢਿਆ।
ਜਿਹੜੀਆਂ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਇਹ ਵਿੱਚ ਹੀ ਮੈਂ ਬੈੱਡ ਪਰ, ਬੈੱਡ ਵੀ ਟੁੱਟ ਗਿਆ।
ਤੇ ਕੀ ਕਾਰਨ ਹੈਗਾ ਕੱਚਾ ਮਕਾਨ ਹੈ, ਗ੍ਰਾਂਟ ਗਰੂੰਟ ਕੋਈ ਨਹੀਂ ਭਰਾਈ ਕਰੇ?
ਭਰਾਈ ਆਈ ਨਹੀਂ।
ਕੀ ਮੰਗ ਕਰਦੇ ਹੋ?
ਇਹਦਾ ਮੰਗਦਾ ਸੀ ਪੈਸੇ ਤੋਂ ਯਾਰ ਥੋੜੇ ਸੱਤ ਪਹਿਲੇ।